ਲੋਕ ਸਭਾ ਚੋਣਾਂ ਤੋਂ ਬਾਅਦ ਅਕਾਲੀ ਹਲਕਿਆਂ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਹਲਚਲ ਵੇਖਣ ਨੂੰ ਮਿਲ ਰਹੀ ਹੈ ਤੇ ਇਸ ਹਲਚਲ ਦੌਰਾਨ ਹੀ ਅਕਾਲੀ ਦਲ ਵੱਲੋਂ ਸੱਦੀ ਗਈ ਕੋਰ ਕਮੇਟੀ ਦੀ ਬੈਠਕ, ਜਿਹੜੀ ਭਲਕੇ 13 ਜੂਨ ਨੂੰ ਬਾਅਦ ਦੁਪਹਿਰ ਚੰਡੀਗੜ੍ਹ ਮੁੱਖ ਦਫ਼ਤਰ ਵਿੱਚ ਬੁਲਾ ਲਈ ਗਈ ਹੈ, ਉਹਦੇ ਉੱਤੇ ਇਸ ਵੇਲੇ ਪੰਜਾਬ ਤੇ ਪੰਜਾਬੀ ਦੇ ਨਜ਼ਰਾਂ ਟਿਕੀਆਂ ਹੋਈਆਂ ਨੇ। ਦੂਜੇ ਬੰਨੇ ਲੋਕ ਸਭਾ ਚੋਣ ਤੋਂ ਬਾਅਦ ਜਿਹੜੇ ਨਵੇਂ ਚੁਣੇ ਗਏ ਲੋਕ ਸਭਾ ਮੈਂਬਰ ਨੇ, ਉਹਨਾਂ ਦੀ ਜਿਹੜੀ 24 ਜੂਨ ਤੋਂ ਪਹਿਲੀ ਲੋਕ ਸਭਾ ਦੀ ਬੈਠਕ ਉਹ ਜੁੜੇਗੀ। ਪੰਜਾਬ ਦੇ ਮੰਤਰੀ ਮੰਡਲ ਸੰਬੰਧੀ ਕਈ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਉਹ ਸਾਹਮਣੇ ਆ ਰਹੀਆਂ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਜਿਹੇ ਸਾਰੇ ਮਾਮਲੇ ਸੰਬੰਧੀ ਕੋਈ ਅਗਲਾ ਫੈਸਲਾ ਲਿਆਉਣ ਵਾਸਤੇ ਉਹ ਦਿੱਲੀ ਪਹੁੰਚੇ ਹੋਏ ਨੇ। ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਗੱਲਬਾਤ ਲਈ ਜੁੜੇ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਦੀ ਜਿਹੜੀ ਹੈ ਚਰਚਾ ਅੱਜ ਦਿਨ ਭਰ ਵੱਡੇ ਪੱਧਰ ਉੱਤੇ ਉੱਭਰ ਕੇ ਸਾਹਮਣੇ ਆਉਂਦੀ ਰਹੀ। ਕਈ ਪਰਤਾਂ ਤੋਂ ਇਹ ਗੱਲ ਉੱਠਦੀ ਰਹੀ, ਅੱਗੇ ਵਧਦੀ ਗਈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿੱਲੀ ਪਹੁੰਚ ਗਏ ਨੇ ਇਸ ਮਾਮਲੇ ਸੰਬੰਧੀ, ਸਰਕਾਰ ਨਾਲ ਸੰਬੰਧਿਤ, ਪਾਰਟੀ ਨਾਲ ਸੰਬੰਧਿਤ ਭਾਵੇਂ ਕਈ ਹੋਰ ਵੀ ਮਸਲੇ ਹੋਣਗੇ, ਪਰੰਤੂ ਇਹ ਮਸਲਾ ਵੀ ਕਿਤੇ ਨਾ ਕਿਤੇ ਜ਼ਰੂਰ ਵਿਚਾਰ ਚਰਚਾ ਦਾ ਹਿੱਸਾ ਬਣਿਆ ਹੋਇਆ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਸ ਮਸਲੇ ਨੂੰ ਚੋਣਾਂ ਤੋਂ ਬਾਅਦ, ਕਿਉਂਕਿ ਪੰਜਾਬ ਦੇ ਵਿੱਚ ਪੰਜ ਜਿਹੜੀਆਂ ਜਿਮਨੀ ਪਿੜ ਦੀਆਂ ਜਿਹੜੀਆਂ ਚੋਣਾਂ ਨੇ ਉਹ ਵੀ ਨੇ ਸਿਰ ਤੇ। ਜਲੰਧਰ ਪੱਛਮੀ ਲਈ 10 ਜੁਲਾਈ ਨੂੰ ਹੋ ਰਹੀ ਹੈ, ਚਾਰ ਜਿਹੜੀਆਂ ਅਗਲੀਆਂ ਇਸ ਤੋਂ ਬਾਅਦ ਜਿਹੜੇ ਲੋਕ ਸਭਾ ਦੇ ਵਿੱਚ ਗਏ ਨੇ ਉਮੀਦਵਾਰ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਰੇਕ ਪਾਰਟੀ ਨੂੰ ਜਿਸ ਤਰ੍ਹਾਂ ਕਿ ਸਮਰਥਨ ਮਿਲਿਆ ਜਾਂ ਹਾਰ ਹੋਈ ਹੈ, ਉਹਦਾ ਚਿੰਤਨ ਮੰਥਨ ਪਾਰਟੀਆਂ ਨੇ ਕੀਤਾ। ਤੇ ਆਮ ਆਦਮੀ ਪਾਰਟੀ ਕਿਉਂਕਿ ਪੰਜਾਬ ਦੇ ਵਿੱਚ ਰਾਜ ਕਰ ਰਹੀ ਹੈ, ਮੁੱਖ ਮੰਤਰੀ ਸਾਹਿਬ ਨੇ ਇਸ ਸੰਬੰਧ ਦੇ ਵਿੱਚ ਜ਼ਿਲ੍ਹਾਵਾਰ ਮੀਟਿੰਗਾਂ ਕਰਕੇ ਸਾਰਿਆਂ ਦੀ ਫੀਡਬੈਕ ਲਈ ਤੇ ਆਪਣਾ ਮਨ ਬਣਾਇਆ। ਤੇ ਹੁਣ ਜਿਸ ਤਰ੍ਹਾਂ ਕਿ ਉਹਨਾਂ ਨੇ ਜਿੱਥੋਂ ਜਿੱਥੋਂ ਵੀ ਜੋ ਰਿਪੋਰਟਿੰਗ ਮਿਲੀ ਹੈ ਜਾਂ ਉਹਨਾਂ ਨੇ ਸਰਵੇ ਕਰਾਏ ਨੇ ਜਾਂ ਭੌਤਿਕ ਰੂਪ ਦੇ ਵਿੱਚ ਮੀਟਿੰਗਾਂ ਦੇ ਵਿੱਚੋਂ ਤੱਥ ਉੱਭਰ ਕੇ ਸਾਹਮਣੇ ਆਏ ਨੇ, ਉਹਦੇ ਨਾਲ ਉਹਨਾਂ ਨੇ ਇੱਕ ਆਪਣਾ ਰੋਡ ਮੈਪ ਤਿਆਰ ਕੀਤਾ ਹੋਊਗਾ, ਜਿਸ ਸੰਬੰਧੀ ਇਹ ਚੱਲ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਮੰਤਰੀ ਮੰਡਲ ਦੇ ਵਿੱਚ ਕੋਈ ਰੀਸ਼ਫਲਿੰਗ ਹੋਏਗੀ, ਉਹਦੇ ਵਿੱਚੋਂ ਕੁਝ ਮੰਤਰੀਆਂ ਨੂੰ ਡ੍ਰੌਪ ਕੀਤਾ ਜਾਏਗਾ ਤੇ ਕੁਝ ਨਵੇਂ ਆਉਣਗੇ, ਕਿਉਂਕਿ ਇੱਕ ਮੰਤਰੀ ਸਰਦਾਰ ਮੀਤ ਹੇਅਰ ਜਿਹੜੇ ਕਿ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਉਹਨਾਂ ਦੀ ਇੱਕ ਸੀਟ ਖਾਲੀ ਹੋ ਰਹੀ ਹੈ। ਤੇ ਇਸ ਸੰਬੰਧ ਦੇ ਵਿੱਚ ਮੁੱਖ ਮੰਤਰੀ ਜੀ ਕੌਮੀ ਜਨਰਲ ਸਕੱਤਰ ਸੰਜੀਵ ਪਾਠਕ ਦੇ ਨਾਲ ਦਿੱਲੀ ਪਹੁੰਚ ਗਏ ਨੇ ਤੇ ਦਿੱਲੀ ਉਹ ਸ਼੍ਰੀਮਤੀ ਕੇਜਰੀਵਾਲ ਦੇ ਨਾਲ ਗੱਲਬਾਤ ਕਰਨਗੇ ਤੇ ਹੋਰ ਜਿਹੜੀ ਲੀਡਰਸ਼ਿਪ ਹੈ, ਇਸ ਤੋਂ ਬਾਅਦ ਹੋ ਸਕਦਾ ਹੈ ਕਿ ਸ਼੍ਰੀ ਕੇਜਰੀਵਾਲ ਪਾਰਟੀ ਸੁਪਰੀਮੋ ਦੇ ਨਾਲ ਵੀ ਗੱਲਬਾਤ ਕਰਨ ਦਾ ਜਾਂ ਉਹਨਾਂ ਦਾ ਵਿਚਾਰ ਜਿਸ ਤਰ੍ਹਾਂ ਦੇ ਵੀ ਹੋਣਗੇ, ਉਸ ਤੋਂ ਬਾਅਦ ਅਗਲੇ ਫੈਸਲੇ ਲਏ ਜਾਣਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਨੇ, ਇਹਦੀ ਰਣਨੀਤੀ ਬਣਾਉਣੀ ਹੈ, ਪੰਚਾਇਤੀ ਚੋਣਾਂ ਨੇ, ਹੋਰ ਚੋਣਾਂ ਨੇ, ਸਾਰਾ ਕੁਛ ਹੀ ਮੈਦਾਨ ਦੇ ਵਿੱਚ ਆਉਣਾ ਪੈਣਾ ਤੇ ਲੋਕਾਂ ਦੇ ਵਿੱਚ ਜਾਣਾ ਪੈਣਾ। ਤੇ ਪਾਰਟੀ ਨੂੰ ਬੇਸ਼ੱਕ ਇਸ ਦੌਰ ਦੇ ਵਿੱਚ, ਇਸ ਸਮੇਂ ਪਾਰਲੀਮੈਂਟ ਦੇ ਵਿੱਚ ਜਿਹੜੀ ਪਰਫਾਰਮੈਂਸ ਉਹ ਪਾਰਟੀ ਦੇ ਲਈ ਇੱਕ ਨਿਰਾਸ਼ਾਜਨਕ ਰਹੀ ਹੈ ਜਾਂ ਪਾਰਟੀ ਦੀਆਂ ਜਿਹੜੀਆਂ ਉਮੀਦਾਂ ਸੀ ਉਹਨਾਂ ਦੇ ਮੁਤਾਬਕ ਨਹੀਂ ਆਈ। ਇਸ ਕਰਕੇ ਪਾਰਟੀ, ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਇਹਦੇ ਬਾਰੇ ਚਿੰਤਤ ਔਰ ਗੰਭੀਰ ਲੱਗਦੇ ਨੇ, ਤਾਂ ਜੋ ਆਉਣ ਵਾਲੇ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਜਾਂ ਇਸ ਤਰ੍ਹਾਂ ਦਾ ਵਰਤਾਰਾ ਫਿਰ ਨਾ ਵਾਪਰੇ। ਜੀ।
ਬਿਲਕੁਲ ਡਾਕਟਰ ਸਾਹਿਬ, ਅੱਗੇ ਤਾਂ ਇਹ ਆਮ ਆਦਮੀ ਪਾਰਟੀ ਦਾ ਆਪਣਾ ਫੈਸਲਾ ਹੈ ਕਿ ਕਿਸ ਕਿਸ ਐਂਗਲ ਤੋਂ ਕਿਵੇਂ ਇਹ ਸਾਰਾ ਕੁਝ ਲੈਣਾ ਹੈ, ਕਿ ਕਿਸ ਤਰ੍ਹਾਂ ਪਰਫਾਰਮੈਂਸ ਰਹੀ ਲੋਕ ਸਭਾ ਦੇ ਵਿੱਚ ਤੇ ਕਿਹੜੀਆਂ ਧਿਰਾਂ ਨੇ, ਕਿਹੜੇ ਐਮਐਲਏਜ਼ ਨੇ ਜਿਹੜਾ ਵਧੀਆ ਜਿਹੜਾ ਆਪਣਾ ਕਾਰਜਕਾਰੀ ਦਾ ਜਿਹੜਾ ਮਿਆਰ ਦਿਖਾਇਆ। ਖੈਰ, ਕਈ ਕੁਝ ਵਿਧਾਇਕਾਂ ਦੀ ਇੱਕ ਉੱਚ ਪੱਧਰੀ ਵੱਖਰੀ ਤਰ੍ਹਾਂ ਦੀ ਬੈਠਕ ਹੋਣ ਦੀ ਵੀ ਚਰਚਾ ਹੈ ਤੇ ਨਾਲ ਮੀਡੀਆ ਐਂਗਲ ਉੱਤੇ ਇੱਕ ਵੱਖਰੀ ਤਰ੍ਹਾਂ ਦੀ ਇਹ ਵੀ ਚਰਚਾ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਆ ਰਹੀ ਡਾਕਟਰ ਸਾਹਿਬ ਕਿ ਸ਼ਾਇਦ ਹੋਣ ਵਾਲੇ ਇਸ ਮੰਤਰੀ ਮੰਡਲ ਹੇਰ-ਫੇਰ ਦੌਰਾਨ ਪੰਜਾਬ ਦੇ ਵਿੱਚ ਡਿਪਟੀ ਮੁੱਖ ਮੰਤਰੀ ਵੀ ਨਿਯੁਕਤ ਕਰ ਦਿੱਤਾ ਜਾਵੇ। ਕਹਿਣ ਦਾ ਭਾਵ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਰਾਂ ਨੇ ਚੋਣਾਂ ਤੋਂ ਪਹਿਲਾਂ ਪੰਜਾਬੀਆਂ ਨਾਲ ਅਜਿਹਾ ਵਾਅਦਾ ਕੀਤਾ ਸੀ, ਖਾਸ ਕਰਕੇ ਦਲਿਤ ਭਾਈਚਾਰੇ ਨਾਲ। ਤੇ ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਇਹ ਡਿਪਟੀ ਸੀਐਮ ਵਾਲਾ ਜਿਹੜਾ ਚਰਚਾ ਵਾਲਾ ਮਾਮਲਾ ਹੈ, ਉਹ ਅਗਲੇ ਸਮੇਂ ਕਿਸ ਤਰ੍ਹਾਂ ਦਾ ਰਹਿੰਦਾ ਹੈ। ਖੈਰ, ਮੁੱਖ ਮੰਤਰੀ ਸਾਹਿਬ ਦਿੱਲੀ ਤੋਂ ਪਰਤਦੇ ਹੈ, ਕਦੋਂ ਪਰਤਦੇ ਹੈ ਤੇ ਕਦੋਂ ਇਹ ਅਗਲੇ ਜਿਹੜੇ ਸਾਰੇ ਜਿਹੜੇ ਚਰਚਾਵਾਂ ਦੇ ਜਿਹੜੇ ਦੌਰ ਨੇ ਉਹ ਕਿੱਥੋਂ ਕਿਵੇਂ ਕਿਵੇਂ ਕਿਲੇ ਸਰ ਕਰਕੇ ਵਾਪਸ ਵੇਖੇ ਜਾਣਗੇ, ਉਹ ਅਗਲੀ ਗੱਲ ਹੈ। ਖੈਰ ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir ਸਿੰਘ ਬਾਦਲ ਹੋਰਾਂ ਵੱਲੋਂ ਵੀ ਇੱਕ ਪੰਜਾਬ ਦੇ ਵਿੱਚ ਵੱਖ-ਵੱਖ ਪਾਰਲੀਮਾਨੀ ਹਲਕਿਆਂ ਦੇ ਵਿੱਚ ਇੱਕ ਆਪਣਾ ਭ੍ਰਮਣ ਸ਼ੁਰੂ ਕੀਤਾ ਹੋਇਆ ਸੀ। ਸੰਗਰੂਰ ਹੋ ਗਏ, ਲੁਧਿਆਣੇ ਗਏ, ਪਰੰਤੂ ਇਸ ਤੋਂ ਬਾਅਦ ਅਚਨਚੇਤ ਪਾਰਟੀ ਦੇ ਵਿੱਚ ਵੱਡੇ ਆਗੂਆਂ ਵੱਲੋਂ ਕਈ ਤਰ੍ਹਾਂ ਦੇ ਤਿੱਖੇ ਬਿਆਨ ਆਉਣੇ ਸ਼ੁਰੂ ਹੋ ਗਏ। ਇੱਕ ਤਰ੍ਹਾਂ ਹਾਈ ਕਮਾਂਡ ਉੱਤੇ ਇੱਕ ਵੱਖਰੀ ਚੁਣੌਤੀ ਵੀ ਬਣ ਕੇ ਸਾਹਮਣੇ ਵਿਖਾਈ ਦੇਣ ਲੱਗੀ। ਤਾਂ ਅੱਜ ਅਚਨਚੇਤ ਪਾਰਟੀ ਵੱਲੋਂ ਕੋਰ ਕਮੇਟੀ ਦੀ ਬੈਠਕ ਭਲਕੇ 13 ਜੂਨ ਨੂੰ ਚੰਡੀਗੜ੍ਹ ਮੁੱਖ ਦਫ਼ਤਰ ਦੇ ਵਿੱਚ ਬਾਅਦ ਦੁਪਹਿਰ ਸੱਦ ਲਈ ਗਈ ਹੈ। ਡਾਕਟਰ ਸਾਹਿਬ, ਵੇਖਣ ਵਾਲੀ ਗੱਲ ਹੋਵੇਗੀ ਕਿਉਂਕਿ ਇਸ ਕੋਰ ਕਮੇਟੀ ਦੀ ਜਿਹੜੀ ਜਦੋਂ ਬੈਠਕ ਸੱਦੀ ਗਈ ਹੈ, ਐਲਾਨੀ ਗਈ ਹੈ, ਉਸ ਤੋਂ ਪਹਿਲਾਂ ਸੰਗਰੂਰ ਪਾਰਲੀਮਾਨੀ ਹਲਕੇ ਦੇ 3 ਜ਼ਿਲ੍ਹਿਆਂ ਦੇ ਜਿਹੜੇ ਜ਼ਿਲ੍ਹਾ ਜਥੇਦਾਰਾਂ ਵੱਲੋਂ ਜ਼ਿਲ੍ਹਾ ਜਥੇਬੰਦੀ ਦੀ ਲੀਡਰਸ਼ਿਪ ਨੇ ਇੱਕ ਵੱਖਰੀ ਤਰ੍ਹਾਂ ਦਾ ਫੈਸਲਾ ਲਿਆ ਕਿ ਸੰਗਰੂਰ ਪਾਰਲੀਮਾਨੀ ਹਲਕੇ ਦੇ ਵਿੱਚ ਪਾਰਟੀ ਦੇ ਸਰਪ੍ਰਸਤ ਸੁਖਦੇਵ ਸਿੰਘ Dhindsa ਤੇ ਪਰਮਿੰਦਰ ਸਿੰਘ Dhindsa ਜਿਹੜੇ ਕਿ ਕੋਰ ਕਮੇਟੀ ਮੈਂਬਰ ਨੇ, ਉਹਨਾਂ ਵੱਲੋਂ ਪਾਰਟੀ ਪ੍ਰਤੀ ਜਿਹੜੀ ਹੈ ਮਦਦ, ਜਿਹੜੀ ਇੱਕ ਮੌਲਿਕ ਰਾਈਟ ਬਣਦਾ ਸੀ, ਉਹ ਨਹੀਂ ਕੀਤਾ ਗਿਆ, ਬਲਕਿ ਵਿਰੋਧਤਾ ਕੀਤੀ ਗਈ ਹੈ।
ਅਜਿਹਾ ਲੀਡਰਾਂ ਦਾ ਕਹਿਣਾ ਹੈ ਕਿ ਉਹ ਕੋਰ ਕਮੇਟੀ ਦੇ ਵਿੱਚ ਇਹ ਸਾਰਾ ਕੁਝ ਸਬੂਤਾਂ ਸਮੇਤ ਤੱਥ ਰੱਖਣਗੇ, ਪਰ ਦੂਜੇ ਬੰਨੇ ਇਸ ਕੋਰ ਕਮੇਟੀ ਦੇ ਵਿੱਚ ਬਤੌਰ ਸਰਪ੍ਰਸਤ ਸੁਖਦੇਵ ਸਿੰਘ Dhindsa, ਕੋਰ ਕਮੇਟੀ ਮੈਂਬਰ ਵਜੋਂ ਪਰਮਿੰਦਰ ਸਿੰਘ Dhindsa ਵੀ ਸ਼ਾਮਲ ਹੋਣਗੇ। ਅਜਿਹੇ ਸਾਰੇ ਮਾਹੌਲ ਦੇ ਵਿੱਚ ਜਿੱਥੇ ਹੋਰ ਲੀਡਰਸ਼ਿਪ, ਵੱਡੀ ਲੀਡਰਸ਼ਿਪ ਨੇ ਵੀ ਪਿਛਲੇ ਸਮੇਂ ਕਈ ਤਰ੍ਹਾਂ ਦੇ ਜਿਹੜੇ ਵੱਡੇ ਸਵਾਲ ਉਠਾਏ, ਵੱਡੀਆਂ ਗੱਲਾਂ ਹੋਣਗੀਆਂ ਵੱਡੇ ਰੁਤਬਿਆਂ ਵੱਲੋਂ, ਤਾਂ ਕਿਸ ਤਰ੍ਹਾਂ ਦਾ ਮੁਹਾਂਦਰਾ ਰਹੇਗਾ ਕੋਰ ਕਮੇਟੀ ਦਾ, ਕਿਸ ਤਰ੍ਹਾਂ ਦਾ ਫੈਸਲਾ ਆਏਗਾ, ਸੰਭਾਵਨਾਵਾਂ ਜੇਕਰ ਆਪਾਂ ਦੇ ਤੌਰ ਤੇ ਲਈਏ ਕੋਰ ਕਮੇਟੀ ਦੀ ਬੈਠਕ ਨੂੰ, ਇਸ ਵੇਲੇ ਨਜ਼ਰਾਂ ਜਿਹੜੀਆਂ ਖਾਸ ਕਰਕੇ ਅਕਾਲੀ ਪੋਲਿਟਿਕਸ ਦੀਆਂ ਕੋਰ ਕਮੇਟੀ ਉੱਤੇ ਵੱਡੇ ਪੱਧਰ ਉੱਤੇ ਲੱਗੀਆਂ ਹੋਈਆਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ 13 ਜੂਨ ਨੂੰ ਗਰਮੀ ਦਾ ਪੀਕ ਚੱਲ ਰਹੀ ਹੈ, ਗਰਮੀ ਦੇ ਦੌਰ ਦੇ ਵਿੱਚ ਜਿਹੜੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਜਿਹੜੀ ਮੀਟਿੰਗ ਹੈ, ਉਹ ਵੀ ਚੋਣਾਂ ਤੋਂ ਬਾਅਦ ਗਰਮ ਰਹਿਣ ਦੀਆਂ ਸੰਭਾਵਨਾਵਾਂ ਇੱਕ ਤਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਇਸ ਦੇ ਵਿੱਚ ਕੋਰ ਕਮੇਟੀ ਦੇ ਵਿੱਚ ਜਿਹੜੀ ਟੋਟਲ ਲੀਡਰਸ਼ਿਪ ਹੈ, ਵੱਡੀ ਲੀਡਰਸ਼ਿਪ ਹੈ, ਉਹ ਖੁਦ ਵੀ ਚੋਣ ਮੈਦਾਨ ਦੇ ਵਿੱਚ ਉਤਰੀ ਹੋਈ ਸੀ। ਉਹਨਾਂ ਦੇ ਵਿੱਚੋਂ ਉਹਨਾਂ ਨੂੰ ਬਹੁਤ ਵੱਡੀ ਤਰ੍ਹਾਂ ਦੀ ਨਿਰਾਸ਼ਾਜਨਕ ਹਾਰ ਦਾ ਵੀ ਸਾਹਮਣਾ ਕਰਨਾ ਪਿਆ। ਤੇ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਸੰਗਰੂਰ ਦੇ ਪਾਰਲੀਮਾਨੀ ਹਲਕੇ ਦੇ ਵਿੱਚੋਂ ਜਿਹੜੇ ਉਮੀਦਵਾਰ ਸਰਦਾਰ ਇਕਬਾਲ ਸਿੰਘ ਝੁੰਦਾ ਸਨ ਤੇ ਉਹ ਵੀ ਹਾਰ ਗਏ, ਤੇ ਉਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ ਦੇ ਜ਼ਿਲ੍ਹਾ ਜਥੇਦਾਰਾਂ ਨੇ ਇੱਕ ਖਾਸ ਮਤਾ ਪਾ ਕੇ ਜਾਂ ਆਪਣਾ ਰੋਸ ਪ੍ਰਗਟ ਕੀਤਾ ਜਾਂ ਰੋਸ ਜ਼ਾਹਰ ਕੀਤਾ ਤੇ ਆਪਣਾ ਗੁੱਸਾ ਜ਼ਾਹਰ ਕੀਤਾ ਕਿ ਪਾਰਟੀ ਦੇ ਸਰਪ੍ਰਸਤ ਅਤੇ ਕੋਰ ਕਮੇਟੀ ਮੈਂਬਰ ਸਰਦਾਰ ਸੁਖਦੇਵ ਸਿੰਘ Dhindsa ਤੇ ਪਰਮਿੰਦਰ ਸਿੰਘ Dhindsa ਵੱਲੋਂ ਚੋਣਾਂ ਦੇ ਵਿੱਚ ਉਸ ਤਰ੍ਹਾਂ ਦੀ ਮਦਦ ਨਹੀਂ ਕੀਤੀ ਗਈ, ਜਿਸ ਕਾਰਨ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਜਿਸ ਕਰਕੇ ਪਹਿਲਾਂ ਵੀ ਇਹ ਦੱਸਿਆ ਜਾਂਦਾ ਕਿਉਂਕਿ ਸਰਦਾਰ ਪਰਮਿੰਦਰ ਸਿੰਘ Dhindsa ਸੰਗਰੂਰ ਤੋਂ ਪਾਰਟੀ ਦੇ ਟਿਕਟ ਦੇ ਦਾਅਵੇਦਾਰ ਸਨ। ਬੇਸ਼ੱਕ ਉਸ ਤੋਂ ਪਹਿਲਾਂ ਉਹਨਾਂ ਦਾ ਬਿਆਨ ਹੁੰਦਾ ਸੀ ਵੀ ਮੈਂ ਦਾਅਵੇਦਾਰ ਹਾਂ, ਜਿਹਨੂੰ ਟਿਕਟ ਦਿੱਤਾ ਜਾਵੇਗਾ ਅਸੀਂ ਮਦਦ ਕਰਾਂਗੇ, ਪਰੰਤੂ ਜਦੋਂ ਝੁੰਦਾ ਨੂੰ ਟਿਕਟ ਐਲਾਨ ਦਿੱਤੀ ਗਈ ਤਾਂ Dhindsa ਪਰਿਵਾਰ ਨੇ ਆਪਣੇ ਆਪ ਨੂੰ ਚੁੱਪ ਕਰਕੇ ਘਰ ਬੈਠਣ ਦਾ ਫੈਸਲਾ ਕਰ ਲਿਆ ਸੀ। ਜਿਸ ਸੰਬੰਧੀ ਗਾਹੇ ਬਗਾਹੇ ਇਹ ਵੀ ਚੱਲਦਾ ਰਿਹਾ ਕਿ Dhindsa ਜੇ ਨਹੀਂ ਮਦਦ ਕਰਨਗੇ ਜਾਂ ਆਉਣਗੇ ਤਾਂ ਇਹਦਾ ਪਾਰਟੀ ਨੂੰ ਨੁਕਸਾਨ ਹੋਏਗਾ, ਪਰੰਤੂ ਢੀਂਡਸੇ ਨੇ ਆਪਣੀ ਕੋਈ ਵੀ ਸਿਆਸੀ ਸਰਗਰਮੀ ਉਸ ਦੌਰਾਨ ਨਹੀਂ ਦਰਸਾਈ। ਪਰੰਤੂ ਪਾਰਟੀ ਦੇ ਵਿੱਚੋਂ ਲਾਜ਼ਮੀ ਹੈ ਇਸ ਤਰ੍ਹਾਂ ਦੀਆਂ ਆਵਾਜ਼ਾਂ ਉੱਠ ਰਹੀਆਂ ਨੇ ਕਿ ਪਾਰਟੀ ਦੀ ਕੈਂਡੀਡੇਟ ਦੀ ਮਦਦ ਨਹੀਂ ਕੀਤੀ, ਜਿਸ ਕਾਰਨ ਪਾਰਟੀ ਨੂੰ ਹਾਰ ਹੋਈ ਹੈ। ਇਹ ਲਾਜ਼ਮੀ ਹੈ, ਉੱਥੇ ਇਹ ਮਸਲਾ ਉੱਠੇਗਾ। ਹੁਣ ਜਿੱਥੋਂ ਤੱਕ ਸਵਾਲ ਹੈ ਵੀ Dhindsa ਜੀ ਔਰ ਪਰਮਿੰਦਰ Dhindsa ਕੋਰ ਕਮੇਟੀ ਦੇ ਵਿੱਚ ਸ਼ਾਮਲ ਹੋਣਗੇ, ਤਾਂ ਉੱਥੇ ਇਹਨਾਂ ਨੂੰ ਆਪਣੇ ਇਹਨਾਂ ਜਿਹੜੇ ਦੋਸ਼ ਪ੍ਰਤੀਦੋਸ਼ ਲੱਗ ਰਹੇ ਨੇ ਇਹਨਾਂ ਦਾ ਜਵਾਬ ਦੇਣ ਦੇ ਲਈ ਆਉਣਾ ਪਏਗਾ ਅੱਗੇ। ਤੇ ਅੰਦਰ ਕਿਸ ਤਰ੍ਹਾਂ ਦਾ ਮਸਲਾ ਬਣਦਾ, ਕਿਸ ਤਰ੍ਹਾਂ ਦਾ ਮਾਹੌਲ ਬਣਦਾ ਪਾਰਟੀ ਦੇ ਵਿੱਚ, ਇਹ ਵੀ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਪਿਛਲੇ ਦਿਨੀ ਹੀ ਸਰਦਾਰ ਸੁਖਦੇਵ ਸਿੰਘ Dhindsa ਨੇ ਪਾਰਟੀ ਦੇ ਸੁਪਰੀਮੋ ਤੋਂ ਅਸਤੀਫਾ ਵੀ ਮੰਗਿਆ ਸੀ, ਇਸ ਕਰਕੇ ਜ਼ਿੰਮੇਵਾਰੀ ਦੇ ਲਈ। ਉਹ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਤਲਖੀਆਂ ਹੁੰਦੀਆਂ ਰਹੀਆਂ ਨੇ। ਇਹ ਮੀਟਿੰਗ ਦੇ ਵਿੱਚ ਕਾਫੀ ਗਰਮ ਰਹਿਣ ਦਾ ਸੰਭਾਵਨਾਵਾਂ ਨੇ।
ਕਿਉਂਕਿ ਪਾਰਟੀ ਨੂੰ ਕਦੇ ਵੀ ਇਸ ਤਰ੍ਹਾਂ ਦੀ ਹਾਰ ਨਹੀਂ ਹੋਈ। ਲਗਾਤਾਰ ਹੁਣ 2017 ਤੋਂ ਬਾਅਦ ਹਾਰ ਦਰ ਹਾਰ, ਹਾਰ ਦਰ ਹਾਰ ਸਾਹਮਣਾ ਕਰਨਾ ਪੈ ਰਿਹਾ ਤੇ ਪਾਰਟੀ ਦਾ ਜਿਹੜਾ ਵੋਟ ਬੈਂਕ ਹੈ ਬਹੁਤ ਘਟ ਚੁੱਕਿਆ ਹੈ ਤੇ ਵੋਟ ਪ੍ਰਤੀਸ਼ਤਤਾ 13% ਤੇ ਆ ਗਈ। ਇਸ ਕਰਕੇ ਵੀ ਪਾਰਟੀ ਆਪਣੀ ਚਿੰਤਤ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਜਿਮਨੀ ਚੋਣਾਂ ਆ ਰਹੀਆਂ ਨੇ, ਇਹਨਾਂ ਦੇ ਲਈ ਵੀ ਆਪਣੀ ਸਾਰੀ ਇਹਨਾਂ ਨੇ ਯੋਜਨਾਬੰਦੀ ਬਣਾਉਣੀ ਹੋਏਗੀ। ਪਾਰਟੀ ਇਸ ਕਰਕੇ ਪੂਰੀ ਗੰਭੀਰਤਾ ਦੇ ਨਾਲ, ਪੂਰੇ ਦਮਖਮ ਦੇ ਨਾਲ ਇਹਦੇ ਵਿੱਚੋਂ, ਆਪਣੇ ਸਦਮੇ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰੇਗੀ। ਇਹ ਕੋਰ ਕਮੇਟੀ ਦਾ ਮੁੱਖ ਏਜੰਡਾ ਤਕਰੀਬਨ ਇਹੋ ਹੀ ਲੱਗਦਾ ਹੈ ਜੀ Dhindsa ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਕੋਰ ਕਮੇਟੀ ਦੇ ਜਿਹੜੀ ਹੈ 13 ਵਾਲੀ ਜੂਨ ਵਾਲੀ, ਤਾਂ ਉਹ ਪਾਰਟੀ ਪ੍ਰਤੀ, ਪਾਰਟੀ ਦੇ ਪ੍ਰਧਾਨ ਪ੍ਰਤੀ ਕਈ ਤਰ੍ਹਾਂ ਦੀ ਦਸ਼ਾ ਤੇ ਦਿਸ਼ਾ ਜ਼ਰੂਰ ਤੈਅ ਕਰੇਗੀ, ਖਾਸ ਕਰਕੇ ਨਵੇਂ ਸਿਰਿਓਂ, ਖਾਸ ਕਰਕੇ ਉਹ ਸਥਿਤੀ ਦੇ ਵਿੱਚ ਜਦੋਂ ਸੀਨੀਅਰ ਲੀਡਰਸ਼ਿਪ ਇਸ ਚੋਣ ਪਿੜ ਦੇ ਵਿੱਚ ਬੁਰੀ ਤਰ੍ਹਾਂ ਮਾਤ ਖਾ ਚੁੱਕੀ ਹੋਵੇ, ਵੱਡੀ ਹਾਰ ਹੋਵੇ ਤੇ ਕਈ ਤਰ੍ਹਾਂ ਦੇ ਉਲਾਂਭੇ ਹੋਣ, ਸ਼ਿਕਵੇ ਹੋਣ ਲੀਡਰਸ਼ਿਪ ਪ੍ਰਤੀ ਕਿ ਧਾਰਮਿਕ ਲਿਹਾਜ਼ ਉੱਤੇ ਪੰਜਾਬ ਦੇ ਜਿਹੜੇ ਧਾਰਮਿਕ ਫਿਜ਼ਾ ਪੱਧਰ ਉੱਤੇ ਪਾਰਟੀ ਨੇ ਪੰਜਾਬ ਦੀ ਜਿਹੜੀ ਪੰਥਕ ਨਬਜ਼ ਨਹੀਂ ਸਮਝੀ। ਪਹਿਲਾਂ ਕਿਸਾਨੀ ਨਬਜ਼ ਸਮਝਣ ਤੋਂ ਜਿਹੜੀ ਪਾਰਟੀ ਖੁੰਝ ਗਈ ਤੇ ਇਸ ਚੋਣ ਪਿੜ ਦੇ ਵਿੱਚ ਪੰਥਕ ਨਬਜ਼ ਨੂੰ ਨਹੀਂ ਪਛਾਣ ਸਕੀ। ਖਾਸ ਕਰਕੇ ਆਪਾਂ ਜੇਕਰ ਗੱਲ ਕਰ ਲਈਏ ਫਰੀਦਕੋਟ ਤੇ ਖਡੂਰ ਸਾਹਿਬ ਚੋਣ ਹਲਕਿਆਂ ਦੀ, ਜਿੱਥੇ ਜਿਹੜੇ ਪੰਥਕ ਲਿਹਾਜ਼ ਦੇ ਉਮੀਦਵਾਰ ਵਿਜੇਤਾ ਬਣੇ ਨੇ। ਖੈਰ ਡਾਕਟਰ ਸਾਹਿਬ, ਆਪਾਂ ਗੱਲ ਕਰ ਰਹੇ ਸੀ ਸੁਖਦੇਵ ਸਿੰਘ Dhindsa, ਪਰਮਿੰਦਰ ਸਿੰਘ Dhindsa ਕੋਰ ਕਮੇਟੀ ਦੇ ਵਿੱਚ ਸ਼ਾਮਲ ਹੋਣਗੇ, ਤਾਂ ਦੂਜੇ ਬੰਨੇ ਸੰਗਰੂਰ ਦੀ ਜਿਹੜੀ ਹੈ ਵੱਡੀ ਧਿਰ ਪਾਰਲੀਮਾਨੀ ਹਲਕੇ ਦੀ ਤਿੰਨ ਜ਼ਿਲ੍ਹਿਆਂ ਦੀ, ਉਹ ਇੱਕ ਵੱਖਰੀ ਉਹਨਾਂ ਨੇ ਜਿਹੜੀ ਅੱਜ ਪਾਰਟੀ ਪ੍ਰਧਾਨ ਨੂੰ ਚਿੱਠੀ ਵੀ ਲਿਖੀ ਹੈ ਕਿ ਕਿਹੜੀਆਂ ਉੱਥੇ ਵੱਡੇ ਰੁਤਬੇ ਵਾਲੇ ਲੋਕਾਂ ਨੇ, ਕੋਰ ਕਮੇਟੀ ਨਾਲ ਜੁੜੇ ਲੋਕਾਂ ਨੇ ਕਿਵੇਂ ਪਾਰਟੀ ਦੇ ਖਿਲਾਫ ਇਹ ਆਪਣਾ ਭੁਗਤਣ ਸ਼ੋਅ ਕੀਤਾ। ਖੈਰ ਉਹ ਚਿੱਠੀ ਦੀ ਵੀ ਗੱਲ ਹੋਏਗੀ, ਤਾਂ ਜਦੋਂ ਇਸ ਸਾਰੇ ਮਾਮਲੇ ਦੇ ਵਿੱਚ ਕੇਂਦਰ ਬਿੰਦੂ ਵਜੋਂ Dhindsa ਪਰਿਵਾਰ ਹੋਣਗੇ, ਤਾਂ ਕੀ ਇਹ ਗੱਲ ਵੇਖਣ ਵਾਲੀ ਹੋਵੇਗੀ ਕਿ ਫਿਰ ਅਜਿਹੇ ਮਾਹੌਲ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਉਹ ਕੀ Dhindsa ਜਾਂ ਢੀਂਡਸਿਆਂ ਦੇ ਹੱਕ ਦੇ ਵਿੱਚ ਢਾਲ ਵਜੋਂ ਕੰਮ ਕਰਨਗੇ? ਕਿਉਂਕਿ ਜਦੋਂ ਪਰਮਿੰਦਰ ਸਿੰਘ Dhindsa ਨੂੰ ਪਾਰਟੀ ਦੀ ਟਿਕਟ ਨਹੀਂ ਸੀ ਦਿੱਤੀ ਗਈ, ਉਹਦੀ ਜਗ੍ਹਾ ਝੁੰਦਾ ਸਾਹਿਬ ਨੂੰ ਦੇ ਦਿੱਤੀ ਗਈ ਸੀ, ਤਾਂ ਆਪਣਾ ਬਿਕਰਮ ਸਿੰਘ ਮਜੀਠੀਆ ਸਾਹਿਬ ਵੱਲੋਂ ਇਸ ਗੱਲ ਉੱਤੇ ਇੱਕ ਨਾਰਾਜ਼ਗੀ ਜ਼ਾਹਰ ਕੀਤੀ ਸੀ ਪਾਰਟੀ ਦੀ ਲੀਡਰਸ਼ਿਪ ਉੱਤੇ। ਇਸ ਚੋਣ ਪਿੜ ਦੇ ਦੌਰਾਨ ਹੀ ਪਾਰਟੀ ਦੇ ਵੱਡੇ ਆਗੂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਵੱਲੋਂ ਮੁਅੱਤਲ ਕੀਤਾ ਗਿਆ। ਕਈ ਤਰ੍ਹਾਂ ਦੀਆਂ ਇਸ ਚੋਣ ਪਿੜ ਦੇ ਵਿੱਚ ਘਟਨਾਵਾਂ ਵੇਖਣ ਨੂੰ ਮਿਲ ਰਹੀਆਂ ਨੇ, ਖਾਸ ਕਰਕੇ ਕਿ ਪਾਰਟੀ ਲਈ ਇੱਕ ਵੱਡੀ ਸੋਚਣ ਵਾਲੀ ਗੱਲ ਹੈ ਕਿ ਪਾਰਟੀ ਦੇ ਬਹੁਤ ਵੱਡੇ ਰੋਡ ਸ਼ੋਅ ਹੁੰਦੇ ਰਹੇ।
ਵੱਡੀਆਂ ਰੈਲੀਆਂ ਹੋਈਆਂ, ਇੱਕ ਪ੍ਰਭਾਵਸ਼ਾਲੀ ਇੱਕ ਚਿਹਰਾ ਮੋਹਰਾ ਪਾਰਟੀ ਦਾ ਸਾਹਮਣੇ ਆਇਆ ਕਿ ਜਿਹੜਾ ਖੇਤਰੀ ਮੁੱਦਾ ਪਾਰਟੀ ਨੇ ਇਸ ਵੇਲੇ ਲਿਆ, ਉਸ ਨੂੰ ਲੋਕ ਅਪਣਾ ਰਹੇ ਨੇ, ਪਰੰਤੂ ਅਜਿਹਾ ਸਾਰਾ ਕੁਝ ਵੋਟ ਬੈਂਕ ਦੇ ਵਿੱਚ ਕਨਵਰਟ ਨਹੀਂ ਹੋਇਆ। ਇਸ ਉੱਤੇ ਪਾਰਟੀ ਨੇ ਵੱਡੇ ਪੱਧਰ ਉੱਤੇ ਮੰਥਨ ਕਰਨਾ ਹੈ। ਦੇਸ਼ ਦੀ ਜਿਹੜੀ ਹੈ ਸੰਸਦੀ ਚੋਣਾਂ ਮਗਰੋਂ ਜਿਹੜੀ ਹੈ ਸਿਆਸੀ ਸਥਿਤੀ, ਇਸ ਉੱਤੇ ਵੀ ਵਿਚਾਰਾਂ ਕਰਨੀਆਂ ਨੇ। ਖਾਸ ਕਰਕੇ ਫਿਰ ਉਹ ਮੁੜਕੁੜ ਗੱਲ ਕਿ ਵੱਡੇ ਆਗੂਆਂ ਦੇ ਜਿਹੜੇ ਸ਼ਿਕਵੇ ਉੱਥੇ ਜਦੋਂ ਵਿਚਾਰੇ ਜਾਣਗੇ, ਖਾਸ ਕਰਕੇ ਜਦੋਂ ਜ਼ਿਕਰ ਸੁਖਦੇਵ ਸਿੰਘ Dhindsa ਪਰਿਵਾਰ ਸੰਬੰਧੀ ਇਹ ਪਾਰਟੀ ਦੀ ਇੱਕ ਲੀਡਰਸ਼ਿਪ ਅੱਗੇ ਰੱਖੇਗੀ ਉੱਥੇ ਮੇਜ਼ ਉੱਤੇ, ਤਾਂ ਫਿਰ ਮਾਮਲਾ ਕਿਵੇਂ ਰਹਿਣ ਵਾਲਾ ਹੈ? ਕਿਤੇ ਅਜਿਹਾ ਤਾਂ ਨਹੀਂ ਹੋਏਗਾ ਕਿ ਸੁਖਦੇਵ ਸਿੰਘ Dhindsa ਦੇ ਖਿਲਾਫ ਜਾਂ ਪਰਮਿੰਦਰ ਸਿੰਘ Dhindsa ਦੇ ਖਿਲਾਫ ਪਾਰਟੀ ਕਿਸੇ ਐਕਸ਼ਨ ਲਈ ਫਿਰ ਤਿਆਰੀ ਕੱਸ ਰਹੀ ਹੋਵੇ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਤਾਂ ਦੇਖਣ ਵਾਲੀ ਗੱਲ ਹੈ, ਕਿਉਂਕਿ ਪਾਰਟੀ ਦਾ ਜਿਹੜਾ ਕਿ ਪਹਿਲਾਂ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਸੀ, ਇਸ ਨੂੰ ਕੁਝ ਸਮਰਥਨ ਮਿਲਦਾ ਸੀ, ਕਾਫੀ ਸਮਰਥਨ ਜਿਸ ਤਰ੍ਹਾਂ ਦੇਖਣ ਦੇ ਵਿੱਚ ਆ ਰਿਹਾ ਸੀਗਾ। ਪਰੰਤੂ ਜਿਵੇਂ ਕਿ ਚੋਣ ਦੇ ਵਿੱਚ ਵੀ ਉਮੀਦਵਾਰਾਂ ਵੱਲੋਂ ਕਿਹਾ ਗਿਆ ਕਿ ਸਾਡੇ ਜਿਹੜੇ ਰੋਡ ਸ਼ੋਅ ਸੀ ਉਹਨਾਂ ਨੂੰ ਬਹੁਤ ਵੱਡਾ ਸਮਰਥਨ ਮਿਲਦਾ ਸੀ, ਪਰੰਤੂ ਵੋਟ ਬੈਂਕ ਦੇ ਵਿੱਚ ਉਹ ਕਨਵਰਟ ਨਹੀਂ ਹੋ ਸਕਿਆ। ਇਹ ਕੀ ਕਾਰਨ ਹੈ? ਇਹਦੇ ਕੁਝ ਕਾਰਨ ਸਥਾਨਕ ਪੱਧਰ ਦੇ ਹੋਣਗੇ, ਕੁਝ ਜਿਸ ਤਰ੍ਹਾਂ ਕਿ ਵੱਡੇ ਸਿਧਾਂਤਕ ਪੱਧਰ ਦੇ ਉੱਪਰ ਜਿਹੜੀਆਂ ਪਾਰਟੀ ਦੀਆਂ ਗਲਤੀਆਂ ਜਾਂ ਪਾਰਟੀ ਦੀਆਂ ਨੀਤੀਆਂ ਨੇ, ਇਹ ਕਾਰਨ ਵੀ ਹੈਗੇ ਆ। ਹੁਣ ਜਿਸ ਤਰ੍ਹਾਂ ਦੇਖਿਆ ਜਾਵੇ ਤਾਂ ਬਠਿੰਡਾ ਪਾਰਲੀਮਾਨੀ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਹਾਸਲ ਕੀਤੀ ਹੈ ਤੇ ਫਿਰੋਜ਼ਪੁਰ ਪਾਰਲੀਮਾਨੀ ਹਲਕੇ ਦੇ ਵਿੱਚ ਬੜਾ ਤਕੜੀ ਫਾਈਟ ਦਿੱਤੀ ਹੈ। ਇਸੇ ਤਰ੍ਹਾਂ ਜਿਵੇਂ ਹੋਰ ਹਲਕਿਆਂ ਦੇ ਵਿੱਚੋਂ ਪਰੰਤੂ ਬਿਲਕੁਲ ਹੀ ਥੱਲੇ ਗਏ ਨੇ, ਇੱਕ ਦੋ ਹਲਕਿਆਂ ਦੇ ਵਿੱਚ ਹੀ, ਅੰਮ੍ਰਿਤਸਰ ਦੇ ਵਿੱਚ ਆਪਣੀ ਜ਼ਮਾਨਤ ਬਚਾਉਣ ਦੇ ਵਿੱਚ ਕਾਮਯਾਬ ਵੀ ਰਹੇ ਨੇ, ਪਰੰਤੂ ਬਾਕੀ ਹਲਕਿਆਂ ਦੇ ਵਿੱਚ ਪਾਰਟੀ ਦੀ ਬਹੁਤ ਹੀ ਜ਼ਿਆਦਾ ਸਥਿਤੀ ਮਾੜੀ ਰਹੀ ਹੈ। ਜਿਸ ਸੰਬੰਧ ਦੇ ਵਿੱਚ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੇ ਖੁਦ ਕੈਂਡੀਡੇਟ ਸੀ, ਉਹਨਾਂ ਦੇ ਕਹਿਣਾ ਹੈ ਕਿ ਸਾਡੇ ਨਾਲ ਤਾਂ ਐਤਕੀ ਨੋਟਾ ਤੋਂ ਵੀ ਮਾੜੀ ਹੋਈ ਹੈ। ਇਸ ਤਰ੍ਹਾਂ ਦੇ ਵਿਚਾਰ ਵੀ ਸਾਹਮਣੇ ਆਉਂਦੇ ਰਹੇ ਨੇ। ਇਹਦਾ ਕਾਰਨ ਕੀ ਨੇ? ਇਹਦਾ ਮੰਥਨ, ਚਿੰਤਨ ਮੰਥਨ ਕਰਨ ਦੇ ਲਈ ਪਾਰਟੀ ਨੂੰ ਗੰਭੀਰਤਾ ਦੇ ਨਾਲ ਸੋਚਣਾ ਪਊਗਾ, ਨਾ ਕਿ ਇੱਕ ਦੂਸਰੇ ਦੇ ਉੱਪਰ ਦੋਸ਼ ਲਾ ਕੇ, ਕਿਉਂਕਿ ਜਿਹੜੀ ਪਾਰਟੀ ਦੀ ਵੋਟ ਇੰਨੀ ਘਟ ਗਈ ਹੈ, ਲੀਡਰ ਕਿਸੇ ਦੇ ਦੀ ਵੀ ਇਹ ਸਮਰੱਥਾ ਨਹੀਂ ਕਿ ਉਹ ਆਪਣੇ ਕੈਂਡੀਡੇਟ ਨੂੰ ਇੰਨੀ ਬੁਰੀ ਤਰ੍ਹਾਂ ਪਛਾੜ ਸਕਦਾ। ਅੰਦਰੂਨੀ ਤੌਰ ਤੇ ਬੇਸ਼ੱਕ ਹੁੰਦੀ ਹੈ, ਸਾਜ਼ਿਸ਼ਾਂ ਹੋ ਜਾਂਦੀਆਂ ਨੇ ਪਾਰਟੀ ਦੇ ਵਿੱਚ, ਥੋੜੇ ਪੱਧਰ ਤੇ ਹੁੰਦੀਆਂ ਨੇ, ਥੋੜੇ ਪੱਧਰ ਦੇ ਉੱਪਰ ਹਾਰ ਜਿੱਤ ਤੈਅ ਹੁੰਦੀ ਹੈ, ਪਰੰਤੂ ਇਸ ਤੇ ਪਾਰਟੀ ਨੂੰ ਵੋਟ ਹੀ ਬਹੁਤ ਵੱਡੀ ਪੱਧਰ ਤੇ ਪਈ ਹੈ। ਇਹਦੇ ਤੋਂ ਇਹ ਲੱਗਦਾ ਕਿ ਪਾਰਟੀ ਕਨਸੈਪਚੁਅਲ ਪੱਧਰ ਦੇ ਉੱਪਰ ਕਿਸੇ ਪਾਸਿਓਂ ਉਖੜੀ ਹੋਈ ਹੈ ਤੇ ਜਿਸ ਦਾ ਚਿੰਤਨ ਮੰਥਨ ਕਰਕੇ ਪਾਰਟੀ ਨੂੰ ਦੁਬਾਰਾ ਲੀਹਾਂ ਤੇ ਲਿਆਉਣ ਦੀ ਲੋੜ ਹੈ। ਜਿੱਥੋਂ ਤੱਕ ਜਿਹੜੇ ਰੋਡ ਸ਼ੋਅ ਜਾਂ ਰੋਡ ਰੈਲੀਆਂ ਜਾਂ ਵੱਡੇ ਇਕੱਠ, ਉਹ ਕਿਤੇ ਇਹ ਤਾਂ ਨਹੀਂ ਨਾ ਕਿਸ ਤਰ੍ਹਾਂ ਜਿਵੇਂ ਕਿ ਅੱਜ ਕੱਲ੍ਹ ਸਿਆਸਤ ਦੇ ਵਿੱਚ ਲੀਡਰ ਆਪਣਾ ਕੰਮ ਛੱਡ ਚੁੱਕੇ ਨੇ, ਵਰਕਰ ਵੀ ਆਪਣਾ ਕੰਮ ਛੱਡ ਚੁੱਕੇ ਨੇ ਤੇ ਵੱਖੋ ਵੱਖਰੇ ਇਸ ਤਰ੍ਹਾਂ ਦੇ ਕੁਝ ਸਿਆਸੀ ਜਿਹੜੇ ਹੈਗੇ ਵੱਡੇ ਨੁਸਖੇ ਦੇਣ ਵਾਲੇ ਜਾਂ ਪੁੜੀਆਂ ਦੇਣ ਵਾਲੇ, ਜਿਸ ਤਰ੍ਹਾਂ ਕਿ ਪੀਕੇ ਦੀਆਂ ਆਉਂਦੇ ਸੀਗੇ, ਉਸ ਤਰ੍ਹਾਂ ਦੇ ਕਿਤੇ ਨੁਸਖਿਆਂ ਦਾ ਸ਼ਿਕਾਰ ਤਾਂ ਨਹੀਂ ਹੋਏ ਹੋਏ, ਜਾਂ ਉਸ ਤਰ੍ਹਾਂ ਦੇ ਆਰਗੇਨਾਈਜ਼ਰਾਂ ਨੇ ਆਰਗੇਨਾਈਜ਼ ਕਰਕੇ ਦੇ ਦਿੱਤਾ ਹੋਵੇ ਤੇ ਜਿਨ੍ਹਾਂ ਦੀ ਜ਼ਮੀਨੀ ਪੱਧਰ ਦੇ ਉੱਪਰ ਵੋਟ ਵੀ ਨਾ ਹੋਵੇ, ਤੇ ਇਸ ਕਰਕੇ ਵੀ ਕਿਤੇ ਇਸ ਤਰ੍ਹਾਂ ਦੀ ਜਿਹੜੀ ਨੀਤੀ ਦਾ ਤਾਂ ਨਹੀਂ ਸ਼ਿਕਾਰ ਹੋਏ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪੁਰਾਣਾ ਇਤਿਹਾਸ ਹੈ ਉਹ ਲੋਕਾਂ ਦੇ ਨਾਲ ਜੁੜ ਕੇ ਹੈ ਤੇ ਉੱਥੋਂ ਪਿੰਡਾਂ ਦੇ ਵਿੱਚੋਂ ਜਥੇਦਾਰ ਆਪਣੇ ਬੰਦੇ ਕਾਡਰ ਲਿਆਉਂਦੇ ਸੀ, ਉਹਨਾਂ ਦੇ ਡੈਲੀਗੇਟ ਬਾਕਾਇਦਾ ਉਹਨਾਂ ਦੇ ਵਿੱਚੋਂ ਜੁੜ ਕੇ ਆਉਂਦੇ ਸੀਗੇ ਤੇ ਜਿਹੜਾ ਪਿਛਲਾ ਆਪਾਂ ਦੇਖਿਆ ਜਾਂਦਾ ਹੈਗਾ, ਤੇ ਕਿਤੇ ਇਹ ਨਵਾਂ ਜਿਹੜੀ ਤਕਨੀਕ ਸੀ ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਤੇ ਮਾਤ ਤਾਂ ਨਹੀਂ ਖਾ ਗਿਆ, ਇਹ ਵੀ ਦੇਖਣ ਵਾਲੀ ਗੱਲ ਹੈ।
ਬਿਲਕੁਲ ਡਾਕਟਰ ਸਾਹਿਬ, ਜਿੱਦਾਂ ਤੁਸੀਂ ਪਹਿਲਾਂ ਕਹਿ ਵੀ ਰਹੇ ਹੋ ਕਿ ਸੁਖਦੇਵ ਸਿੰਘ Dhindsa ਉਹਨਾਂ ਨੇ ਜਿਹੜੀ ਸੰਸਦੀ ਚੋਣਾਂ ਦੇ ਵਿੱਚ ਪਾਰਟੀ ਦੀ ਸ਼ਰਮਨਾਕ ਹਾਰ ਤੋਂ ਬਾਅਦ ਪਾਰਟੀ ਦੇ ਪ੍ਰਧਾਨ Sukhbir ਸਿੰਘ ਬਾਦਲ ਦਾ ਅਸਤੀਫਾ ਮੰਗ ਲਿਆ ਸੀ। ਕਹਿਣ ਦਾ ਭਾਵ ਕਿ ਜਿਹੜੀ ਕੋਰ ਕਮੇਟੀ ਦੇ ਵਿੱਚ ਜੇਕਰ ਸੁਖਦੇਵ ਸਿੰਘ Dhindsa ਜਾਂਦੇ ਹੈ ਤਾਂ ਫਿਰ ਉਹ ਇਹ ਗੱਲ ਜ਼ਰੂਰ ਸੁਖਦੇਵ ਸਿੰਘ Dhindsa ਦੁਬਾਰਾ ਫਿਰ ਜੇਕਰ Sukhbir ਸਿੰਘ ਬਾਦਲ ਦਾ ਅਸਤੀਫਾ ਮੰਗ ਲੈਂਦੇ ਹੈ ਤਾਂ ਬਾਕੀ ਸੀਨੀਅਰ ਲੀਡਰਸ਼ਿਪ ਕੋਰ ਕਮੇਟੀ ਧਿਰਾਂ ਦਾ ਜਿਹੜੀ ਹੋਰ ਸ਼ਖਸੀਅਤਾਂ ਨੇ ਉਹਨਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਰਹੇਗਾ ਇਸ ਸਾਰੇ ਇਸ਼ੂ ਦੇ ਮਾਮਲੇ ਵਿੱਚ, ਉਹ ਯਾਨੀ ਕਿ ਪਾਲਾਬੰਦੀ ਉੱਥੇ ਹੋਵੇਗੀ, ਇੱਕ ਬੰਨੇ Dhindsa, ਦੂਜੇ ਬੰਨੇ ਜਿਹੜੀ ਹੈ Sukhbir ਸਿੰਘ ਬਾਦਲ। ਕੀ Sukhbir ਸਿੰਘ ਬਾਦਲ ਵਾਕਈ ਅਸਤੀਫਾ ਦੇਣ ਦੇ ਰੌਂ ਦੇ ਵਿੱਚ ਹੋਣਗੇ? ਕੋਰ ਕਮੇਟੀ ਦਾ ਅਜਿਹਾ ਦਬਾਅ ਬਣ ਸਕੇਗਾ ਜਾਂ ਸੁਖਦੇਵ ਸਿੰਘ Dhindsa ਜਿਹੜੀ ਇਹ ਆਵਾਜ਼ ਨੂੰ ਹੁਣ ਕੋਰ ਕਮੇਟੀ ਦੇ ਵਿੱਚ ਦੁਬਾਰਾ ਨਹੀਂ ਰੱਖ ਸਕਣਗੇ? ਕਿਵੇਂ ਲੱਗਦਾ ਅਜਿਹਾ ਸਾਰਾ ਕੁਝ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਸਰਦਾਰ ਸੁਖਦੇਵ ਸਿੰਘ Dhindsa ਦਾ ਰੌਂ ਲੱਗ ਰਿਹਾ ਸੀਗਾ, ਜਿਸ ਤਰ੍ਹਾਂ ਉਹਨਾਂ ਨੇ ਆਪਣੇ ਬਿਆਨ ਦਿੱਤੇ ਨੇ, ਉਹਦੇ ਤੋਂ ਹੀ ਲੱਗਦਾ, ਉਹਦੀ ਪ੍ਰਤੀਕਿਰਿਆ ਦੇ ਵਿੱਚ ਹੀ ਲੱਗਦਾ ਕਿ ਤਿੰਨ ਜ਼ਿਲ੍ਹਿਆਂ ਦੇ ਜ਼ਿਲ੍ਹਾ ਪ੍ਰਧਾਨਾਂ ਵੱਲੋਂ, ਜ਼ਿਲ੍ਹਾ ਜਥੇਦਾਰਾਂ ਵੱਲੋਂ ਇਸ ਤਰ੍ਹਾਂ ਦੀ ਇੱਕ ਆਪਣੀ ਮੰਗ ਕੀਤੀ ਗਈ ਹੈ, ਪਾਰਟੀ ਨੂੰ, ਪਾਰਟੀ ਪ੍ਰਧਾਨ ਨੂੰ ਇੱਕ ਚਿੱਠੀ ਲਿਖੀ ਗਈ ਹੈ ਜਿਹਦੇ ਵਿੱਚ ਮੰਗ ਕੀਤੀ ਹੈ ਕਿ ਜਿਹੜਾ ਨੇ ਸੱਤਾ ਦਾ ਸੁੱਖ ਭੋਗਿਆ, ਲੰਬਾ ਸਮਾਂ ਭੋਗਿਆ ਤੇ ਜਦੋਂ ਪਾਰਟੀ ਨੂੰ ਇਲੈਕਸ਼ਨ ਲੜੀ ਤੇ ਉਹਨਾਂ ਨੇ ਉਹਦੀ ਮਦਦ ਨਹੀਂ ਕੀਤੀ। ਇਹਦੇ ਤੋਂ ਇਹ ਲੱਗਦਾ ਕਿ ਪਾਰਟੀ ਦੇ ਵਿੱਚ ਸ਼ੁਰੂ ਦੇ ਵਿੱਚ ਹੀ ਇਸ ਤਰ੍ਹਾਂ ਦੀ ਤਲਖੀ ਪੈਦਾ ਹੋ ਜਾਵੇਗੀ, ਜਿਹਦੇ ਨਾਲ ਲੱਗਦਾ ਨਹੀਂ ਹੈ ਕਿ ਪਾਰਟੀ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਵੱਡੇ ਪੱਧਰ ਦੇ ਉੱਪਰ ਸਰਦਾਰ Sukhbir ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਕਿਸੇ ਕਿਸਮ ਦਾ ਵੱਡਾ ਚੈਲੰਜ ਹੋਵੇ, ਕਿਉਂਕਿ ਫਿਰ ਵੀ ਸਰਦਾਰ Sukhbir ਸਿੰਘ ਬਾਦਲ ਦਾ ਪਾਰਟੀ ਦੇ ਉੱਪਰ ਉਹਨਾਂ ਦੇ ਪਾਸ ਇੱਕ ਕਹਿਣ ਨੂੰ ਵੱਡੀ ਗੱਲ ਹੈ ਕਿ ਵੀ ਅਸੀਂ ਦੇਖੋ ਬਠਿੰਡਾ ਹਲਕਾ ਜਿੱਤ ਲਿਆ ਸਾਰੇ ਪੰਜਾਬ ਦੇ ਵਿੱਚੋਂ, ਉਹਨਾਂ ਪਾਸ ਕਾਫੀ ਕੁਝ ਹੈਗਾ ਕਹਿਣ ਦੇ ਲਈ, ਉਹਨਾਂ ਦੀ ਸਮਰੱਥਾ। ਤੇ ਦੂਸਰਾ ਇਹ ਵੀ ਹੈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੇ ਪਿਛੋਕੜ 'ਚ ਆਪਾਂ ਝਾਤ ਮਾਰੀਏ, ਜਦੋਂ 2017 ਦੇ ਵਿੱਚ ਪਾਰਟੀ ਦੀ ਹਾਰ ਹੋਈ ਸੀ, ਉਸ ਤੋਂ ਬਾਅਦ ਵੀ ਇੱਕ ਵਾਰ ਕੋਰ ਕਮੇਟੀ ਦੀ ਮੀਟਿੰਗ ਹੋਈ ਜਿਹਦੇ ਵਿੱਚ ਸਰਦਾਰ ਸੁਖਦੇਵ ਸਿੰਘ Dhindsa ਨੇ ਆਪਣੇ ਵੱਲੋਂ ਇਹ ਕਿਹਾ ਸੀ ਕਿ ਪਾਰਟੀ ਦੀ ਹਾਰ ਦੀ ਜ਼ਿੰਮੇਵਾਰੀ ਪਾਰਟੀ ਦਾ ਪ੍ਰਧਾਨ ਲਵੇ, Sukhbir ਸਿੰਘ ਬਾਦਲ ਲਵੇ, ਪਰੰਤੂ ਉਹਦੇ ਵਿੱਚ ਵੀ ਜਿਹੜੇ ਕੋਰ ਕਮੇਟੀ ਦੇ ਉਦੋਂ ਹਾਲਾਂਕਿ ਬਹੁਤ ਵੱਡੇ ਲੀਡਰ ਸੀ, ਜਿਹੜੇ ਕੁਝ ਜਹਾਨ ਤੋਂ ਚਲੇ ਵੀ ਗਏ ਨੇ, ਬਹੁਤ ਵੱਡੇ ਲੀਡਰ ਬੈਠੇ ਸਨ, ਪਰੰਤੂ ਸਰਦਾਰ ਸੁਖਦੇਵ ਸਿੰਘ Dhindsa ਦੇ ਨਾਲ ਇਸ ਤਰ੍ਹਾਂ ਦੀ ਵੱਡਿਆਂ ਨੇ ਹਾਂ 'ਚ ਹਾਂ ਕਿਸੇ ਨੇ ਨਹੀਂ ਸੀ ਮਿਲਾਈ ਤੇ ਉਸ ਤੋਂ ਬਾਅਦ Dhindsa ਸਾਹਿਬ ਨੂੰ ਹੀ ਅਕਾਲੀ ਦਲ ਦੇ ਵਿੱਚੋਂ ਬਾਹਰ ਜਾਣਾ ਪੈ ਗਿਆ ਸੀ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਕੋਰ ਕਮੇਟੀ ਦੇ ਵਿੱਚ ਅਕਾਲੀ ਦਲ ਦੇ ਵੱਡੇ ਆਗੂਆਂ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਐਤਕੀ ਕੋਈ ਆਪਣੇ ਪੱਧਰ ਦੀ ਗੱਲ ਰੱਖਣਗੇ। ਵੇਖਣਾ ਹੋਵੇਗਾ ਕਿ ਉਹਨਾਂ ਦੀ ਰੱਖੀ ਗਈ ਗੱਲ ਨੂੰ ਪਾਰਟੀ ਪ੍ਰਧਾਨ ਕਿਸ ਤਰ੍ਹਾਂ ਲੈਣਗੇ, ਕੋਰ ਕਮੇਟੀ ਸਾਰੀ ਕਿਵੇਂ ਹਜ਼ਮ ਕਰੇਗੀ। ਕਈ ਤਰ੍ਹਾਂ ਦੇ ਜਿਹੜੇ ਇਸ ਸਾਰੇ ਮਾਮਲੇ ਨੇ। ਖੈਰ, ਵੇਖਣ ਵਾਲੀ ਗੱਲ ਹੋਵੇਗੀ ਕਿ ਇਸ ਵੇਲੇ ਜਿਹੜੀਆਂ ਪੰਜਾਬ ਦੀ ਸਿਆਸਤ ਦੀਆਂ ਅਕਾਲੀ ਦਲ ਦੀ ਕੋਰ ਕਮੇਟੀ ਉੱਤੇ ਵੱਡੇ ਪੱਧਰ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ। ਰਹੀ ਗੱਲ ਦੂਜੇ ਬੰਨੇ ਲੋਕ ਸਭਾ ਚੋਣ ਪਿੜ ਤੋਂ ਬਾਅਦ ਜਿਹੜੀ ਹੈ ਦੇਸ਼ ਦੀ ਲੋਕ ਸਭਾ ਜਦੋਂ ਹੁਣ ਅਗਲੀ ਜੁੜੇਗੀ ਉਹ 24 ਜੂਨ ਨੂੰ ਤੇ 27 ਜੂਨ ਨੂੰ ਜਿਹੜੀ ਰਾਜ ਸਭਾ ਦੀ ਬੈਠਕ, 24 ਜੂਨ ਵਾਲੀ ਜੁੜਨ ਵਾਲੀ ਜਿਹੜੀ ਲੋਕ ਸਭਾ ਹੈ ਇਸ ਵੇਲੇ ਵੱਡੇ ਪੱਧਰ ਉੱਤੇ ਇਸ ਗੱਲੋਂ ਅਹਿਮ ਹੋਏਗੀ ਕਿ ਦੇਸ਼ ਦੀ ਜਿਹੜੀ ਲੋਕ ਸਭਾ ਨੂੰ ਜਿਹੜਾ ਸਪੀਕਰ, ਲੋਕ ਸਭਾ ਦੇ ਸਪੀਕਰ ਕੌਣ ਹੋਣਗੇ ਤੇ 10 ਸਾਲਾਂ ਬਾਅਦ ਵਿਰੋਧੀ ਧਿਰ ਦਾ ਨੇਤਾ ਵੀ ਜਿਹੜੀ ਹੈ ਪਾਰਲੀਮੈਂਟ ਦੇ ਵਿੱਚ ਉਹਦੀ ਆਵਾਜ਼ ਵੀ ਸੁਣਾਈ ਦੇਗੀ। ਖੈਰ ਡਾਕਟਰ ਸਾਹਿਬ, ਅਜਿਹੇ ਸਾਰੇ ਤਮਾਮ ਮਸਲੇ ਸੰਬੰਧੀ ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਸ਼ੁਕਰੀਆ ਜੀ।
e-Mission Punjabi.